ਸਿੱਖਿਆ ਮੰਤਰੀ, ਸਿੱਖਿਆ ਮੰਤਰੀ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਜੀ ਆਪਣਾ?
ਮੇਰਾ ਨਾਮ ਹਰਪ੍ਰੀਤਪਾਲ ਸਿੰਘ ਹੈ।
ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਪ੍ਰਦਰਸ਼ਨ ਕਰਨ ਦੇ ਲਈ ਆਏ ਸੀਗੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਤਾਂ ਦੇਖੋ, ਗਿਆਰਾਂ ਸਾਲ ਹੋ ਗਏ ਸਾਨੂੰ ਇਹੀ ਭੁਗਤਦੇ ਹੋਏ। ਦੋ ਹਜ਼ਾਰ ਗਿਆਰਾਂ ਵਿੱਚ ਸਾਨੂੰ ਰੈਗੂਲਰ ਕਰਨ ਦੀ ਅ, ਦਿੱਤਾ ਗਿਆ ਸੀ, ਪਰ ਅੱਜ ਤੱਕ ਸਾਨੂੰ ਕੋਈ ਬੈਨੀਫਿਟ ਨਹੀਂ ਹੋਇਆ ਰੈਗੂਲਰ ਕਰਨ ਦੇ ਬਾਵਜੂਦ ਵੀ, ਠੀਕ ਹੈ। ਨਾ ਸਾਨੂੰ ਪੇ ਕਮਿਸ਼ਨ ਮਿਲਿਆ, ਨਾ ਸਾਨੂੰ ਰੈਗੂਲਰ ਕੀਤਾ ਗਿਆ। ਅਸੀਂ ਇਹੀ ਆਸ ਕਰਦੇ ਹਾਂ ਭਗਵੰਤ ਮਾਨ ਸਰਕਾਰ ਤੋਂ ਵੀ ਸਾਨੂੰ ਡਿਪਾਰਟਮੈਂਟ ਦੇ ਵਿੱਚ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਪੇ ਪ੍ਰੋਟੈਕਟ ਕੀਤਾ ਜਾਵੇ।
ਤਾਂ ਅੱਜ ਜਿਹੜਾ ਪਾਣੀ ਦੀਆਂ ਬੁਛਾੜਾਂ ਨੇ, ਟੀਚਰ-ਡੇ ਆ, ਉੱਪਰੋਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿਣਾ ਚਾਹੁੰਦੇ, ਦੇਖੋ ਭਗਵੰਤ ਮਾਨ ਜਿਹੜੇ ਹੈਗੇ ਆ ਉਹ ਆਪ ਇੱਕ ਟੀਚਰ ਦੇ ਪੁੱਤ ਨੇ, ਠੀਕ ਹੈ। ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਵੀ ਜਿਹੜੇ ਆ ਇੱਥੇ ਧਰਨੇ ਵਿੱਚ ਆਏ ਨੇ ਉਹਨਾਂ ਦਾ ਕੀ ਦੁੱਖ ਹੈ। ਇੰਨੇ ਅਸੀਂ ਇੰਨੀ ਦੂਰੋਂ ਆਏ ਨੇ, ਇੰਨਾ ਤਸ਼ੱਦਦ ਕਰਦੇ ਹੋਏ ਇੱਥੇ ਪਹੁੰਚੇ ਨੇ। ਸਾਡੇ ਤੋਂ ਦੇਖੋ, ਸਾਡੇ ਤੇ ਪਾਣੀ ਦੀ ਬੁਛਾੜਾਂ ਕੀਤੀ ਗਈਆਂ ਨੇ ਇੱਕ ਅਧਿਆਪਕ ਦਿਵਸ ਦੇ ਤੌਰ ਤੇ, ਠੀਕ ਹੈ। ਸਾਨੂੰ ਇਹ ਬੈਨੀਫਿਟ ਦਿੱਤਾ ਜਾ ਰਿਹਾ।
ਤਾਂ ਹੁਣ ਅੱਗੇ ਦਾ ਕੀ ਤੁਹਾਡੀ ਐਕਸ਼ਨ ਹੋਵੇਗਾ?
ਅੱਗੇ ਦਾ ਇਹੀ ਹੈ ਵੀ ਅਸੀਂ ਉੱਥੇ ਜਾਵਾਂਗੇ, ਅਸੀਂ ਆਪਣੀ ਗੱਲਾਂ ਮੂਹਰੇ ਰੱਖਾਂਗੇ ਸਰਕਾਰ ਦੇ ਮੂਹਰੇ, ਦੇਖੋ ਕੀ ਹੱਲ ਕਰਦੇ ਨੇ ਉਹਨਾਂ ਦੇ ਬੱਚੇ।
ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜੀ ਘੁਬਾਇਆ।
ਕਿਵੇਂ ਦੇਖਦੇ ਹੋ ਕਿ ਅੱਜ ਟੀਚਰ-ਡੇ ਵਾਲੇ ਦਿਨ ਤੁਸੀਂ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਹੋਗੇ, ਕੀ ਕਹਿਣਾ ਚਾਹੋਗੇ?
ਇਹ ਤੁਸੀਂ ਦੇਖ ਹੀ ਰਹੇ ਹੋ ਜੀ ਸਰਕਾਰਾਂ ਦੇ ਕੰਮ। ਅੱਜ ਟੀਚਰ ਵਾਲੇ ਡੇ ਵਾਲੇ ਦਿਨ ਕਿੱਥੇ ਸਾਨੂੰ ਸਨਮਾਨਿਤ ਕਰਨਾ ਸੀ, ਇਹ ਸਰਕਾਰਾਂ ਸਾਨੂੰ ਡਾਂਗਾਂ ਤੇ ਪਾਣੀ ਦੀਆਂ ਬੁਛਾੜਾਂ ਨਾਲ ਸਨਮਾਨਿਤ ਕਰ ਰਹੀਆਂ ਨੇ। ਭਗਵੰਤ ਮਾਨ ਜੀ ਜਿਹੜੇ ਕਿ ਹੁਸ਼ਿਆਰਪੁਰ ਚਲੇ ਗਏ ਅਧਿਆਪਕਾਂ ਨੂੰ ਸਨਮਾਨਿਤ ਕਰਨ ਤੇ ਆਪਣੇ ਪੁਲਿਸ ਵਾਲੇ ਇੱਥੇ ਲਾ ਗਏ ਸਾਨੂੰ ਸਨਮਾਨਿਤ ਕਰਨ ਵਾਸਤੇ। ਅਸੀਂ ਉੱਨੀ ਸਾਲਾਂ ਤੋਂ ਦਰ-ਦਰ ਦੇ ਭਟਕਦੇ ਫਿਰਦੇ ਹਾਂ। ਇਹ ਸਰਕਾਰ ਨੇ ਤਾਂ ਸਾਡੀ ਬਿਲਕੁਲ ਵੀ ਸੁਣਵਾਈ ਨਹੀਂ ਕੀਤੀ। ਲਗਭਗ ਪੰਜਾਹ ਮੀਟਿੰਗਾਂ ਦੇ ਕੇ ਵੀ ਸਾਨੂੰ ਅੱਜ ਤੱਕ ਸੀਐਮ ਨੇ ਮੀਟਿੰਗ ਨਹੀਂ ਕੀਤੀ।
ਤਾਂ ਕਿਵੇਂ ਦੇਖਦੇ ਹੋ ਕਿ ਅੱਜ ਪਾਣੀ ਦੀਆਂ ਬੁਛਾੜਾਂ ਤੁਹਾਡੇ ਤੇ ਵਰਤੀਆਂ ਗਈਆਂ ਨੇ?
ਇਹ ਬਹੁਤ ਮਾੜੀਆਂ ਘਟਨਾਵਾਂ ਨੇ ਜੀ ਸਰਕਾਰਾਂ ਵਾਸਤੇ। ਜਦੋਂ ਤੁਸੀਂ ਸਾਡੇ ਨਾਲ ਮੀਟਿੰਗਾਂ ਕਹਿ ਰਹੇ ਹੋ ਤਾਂ ਕਮ ਸੇ ਕਮ ਸਾਡੇ ਨਾਲ ਮੀਟਿੰਗ ਤਾਂ ਕਰੋ। ਉਧਰੋਂ ਕਹਿੰਦੇ ਹੋ, ਉਧਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਵੇਗਾ, ਤੁਹਾਡੀਆਂ ਸਾਰੀਆਂ ਗੱਲਾਂ ਜਾਇਜ਼ ਨੇ, ਪਰ ਸਾਨੂੰ ਮਿਲਣ ਤੋਂ ਕਿਉਂ ਕਤਰਾਉਂਦੇ ਜੇ? ਜੇ ਸਾਡੀਆਂ ਮੰਗਾਂ ਜਾਇਜ਼ ਨੇ।
ਤੁਸੀਂ ਕਹਿ ਰਹੇ ਹੋ, ਪੁਲਿਸ ਕਹਿ ਰਹੀ ਹੈ ਕਿ ਮੀਟਿੰਗ ਆਲਰੇਡੀ ਤੁਹਾਨੂੰ ਗਿਆਰਾਂ ਤਰੀਕ ਦੀ ਮਿਲ ਚੁੱਕੀ ਹੈ, ਫਿਰ ਪ੍ਰਦਰਸ਼ਨ ਕਰਨ ਦਾ ਮਤਲਬ ਕਿਸੇ ਪ੍ਰਧਾਨਗੀ ਨੂੰ ਲੈ ਕੇ ਹੈਗਾ, ਇੱਕ ਪ੍ਰਧਾਨ ਬਦਲਿਆ ਗਿਆ, ਇਸ ਨੂੰ ਲੈ ਕੇ ਆਪਦਾ ਦਮ
ਕਿਸੇ ਪ੍ਰਧਾਨਗੀ ਦਾ ਕੋਈ ਚੱਕਰ ਨਹੀਂ ਜੀ। ਇੱਥੇ ਜਿੰਨੇ ਵੀ ਕੰਪਿਊਟਰ ਟੀਚਰ ਆਏ ਨੇ, ਜਿੰਨੀਆਂ ਵੀ ਡਿਸਟ੍ਰਿਕਾਂ ਦੇ ਆਏ ਨੇ, ਕੋਈ ਪ੍ਰਧਾਨ ਦੇ ਮੂੰਹ ਨੂੰ ਨਹੀਂ ਆਇਆ, ਕੋਈ ਕਿਸੇ ਲੀਡਰ ਦੇ ਮੂੰਹ ਨੂੰ ਨਹੀਂ ਆਇਆ ਜੀ, ਆਪਣੀਆਂ ਮੰਗਾਂ ਨੂੰ ਲੈ ਕੇ ਆਇਆ ਜੀ। ਸਾਨੂੰ ਇਹੀ ਡਰ ਹੈ, ਤੁਸੀਂ ਕਹਿ ਰਹੇ ਹੋ ਗਿਆਰਾਂ ਦੀ ਮੀਟਿੰਗ ਦਿੱਤੀ ਹੋਈ ਹੈ, ਸਾਨੂੰ ਪਿਛਲੇ ਤਜਰਬੇ ਤੋਂ ਇਹੀ ਡਰ ਹੈ ਕਿ ਗਿਆਰਾਂ ਦੀ ਮੀਟਿੰਗ ਤੋਂ ਵੀ ਇਹਨਾਂ ਨੇ ਮੁੱਕਰਨਾ ਹੈ। ਅਸੀਂ ਇਸ ਕਰਕੇ ਆਪਦਾ ਐਜੀਟੇਸ਼ਨ ਕਰ ਰਹੇ ਹਾਂ ਕਿ ਸਾਨੂੰ ਗਿਆਰਾਂ ਤਰੀਕ ਨੂੰ ਨੋਟੀਫਿਕੇਸ਼ਨ ਹੀ ਦਿੱਤਾ ਜਾਵੇ।
ਮੇਰਾ ਨਾਮ ਬੂਟਾ ਸਿੰਘ ਹੈ ਜੀ, ਮੈਂ ਕੰਪਿਊਟਰ ਟੀਚਰ ਹਾਂ, ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਜੋ ਅੱਜ ਸਾਨੂੰ ਇਹ ਟੀਚਰ-ਡੇ ਤੇ
ਧੱਕਾ ਮੁੱਕੀ ਹੋਈ ਤੁਹਾਡੇ ਨਾਲ, ਕੀ ਵਜ੍ਹਾ ਕਾਰਨ?
ਵਜ੍ਹਾ ਸਾਡੀ ਇਹ ਹੀ ਹੈ ਕਿ ਸਾਡੇ ਆਰਡਰਾਂ ਦੇ ਵਿੱਚ ਰਾਜਪਾਲ ਦੇ ਸਾਈਨਾਂ ਦੇ ਹੇਠ ਸਾਨੂੰ ਰੈਗੂਲਰ ਕੀਤਾ ਗਿਆ ਤੇ ਸੀਐਸਆਰ ਰੂਲ ਜਿਹੜੇ ਨੇ ਉਹ ਸਾਡੇ ਤੇ ਲਾਗੂ ਕੀਤੇ ਗਏ ਨੇ ਪੰਜਾਬ, ਪਰ ਇਹ ਨਿਕੰਮੀ ਸਰਕਾਰਾਂ ਦੇ ਹੱਲ- ਹੱਲਿਆਂ ਦੇ ਹਿਸਾਬ ਨਾਲ ਅਸੀਂ ਸੜਕਾਂ ਤੇ ਅੱਜ ਰੋਲ ਰਹੇ ਹਾਂ। ਸਾਨੂੰ ਇੱਕ ਵੀ ਲਾਭ ਦਾ ਬੈਨੀਫਿਟ ਨਹੀਂ ਦਿੱਤਾ ਰਾਜ ਜਾ ਰਿਹਾ। ਜੋ ਇਹ ਸਰਕਾਰ, ਨਿਕੰਮੀ ਸਰਕਾਰ, ਸਾਨੂੰ ਪੰ- ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ ਕਿ ਅਸੀਂ ਇਹ ਸਰਕਾਰ ਜਿਹੜੀ ਹੈ ਲੋਕਾਂ ਦੀ ਸਰਕਾਰ ਹੋਵੇਗੀ, ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਗੱਲਾਂ ਕਰਨ ਸੁਣਾਵਾਂਗੇ, ਪਰ ਅਸੀਂ ਸੀਐਮ ਦੇ ਘਰ ਅਸੀਂ ਆਪਣੇ ਦਿਲ ਦੀ ਗੱਲ ਸੁਣਾਉਣ ਆਏ ਆ। ਇਸ ਨਿਕੰਮੀ ਸਰਕਾਰ ਨੇ ਸਾਡੇ ਦੇ ਨਾਲ ਅੱਜ ਟੀਚਰ-ਡੇ ਦੇ ਉੱਤੇ ਇਹ ਤੋਹਫਾ ਦਿੱਤਾ ਹੈ। ਸਾਡੀਆਂ ਪੱਗਾਂ ਜਿਹੜੀਆਂ ਨੇ ਸਾਡੇ ਹੱਥਾਂ ਦੇ ਵਿੱਚ ਫੜਾ ਦਿੱਤੀਆਂ ਨੇ, ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਸੜਕਾਂ ਦੇ ਉੱਤੇ ਰੋਲ ਦਿੱਤੀਆਂ ਨੇ, ਭੈਣਾਂ ਦੇ ਕੱਪੜੇ ਪਾੜ ਕੇ ਇਹਨਾਂ ਨੇ ਲੀਰੋ ਲੀਰ ਕਰਕੇ ਇਹ ਵਿਖਾ ਦਿੱਤਾ ਹੈ ਕਿ ਇਹ ਸਰਕਾਰ ਜਿਹੜੀ ਹੈ ਐਸੀ ਨਿਕੰਮੀ ਸਰਕਾਰ ਹੈ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਮਾਤ ਪਾਉਂਦੀ ਹੈ। ਸਾ ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸਾਡੇ ਤੋਂ ਛੇਤੀ ਤੋਂ ਛੇਤੀ ਜਿਹੜੇ ਸਾਡੇ ਜਿਹੜੇ ਆਰਡਰਾਂ ਦੇ ਉੱਤੇ ਲਿਖੇ ਹੋਏ ਰੂਲ ਨੇ ਉਹ ਸਾਨੂੰ ਇਨਮਿਨ ਲਾਗੂ ਕਰ ਦਿੱਤੇ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪੰਜਾਬ ਸਰਕਾਰ ਦਾ ਇਦੋਂ ਵੀ ਵੱਧ ਜਲੂਸ ਕੱਢਾਂਗੇ ਜਿੱਥੋਂ ਤੱਕ ਵੀ ਅਸੀਂ ਹੋ ਸਕਿਆ।